ਹਾਂਜੀ ਬਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਬਈ ਆਪਾਂ ਗੱਲਬਾਤ ਕਰਾਂਗੇ ਜਿਹੜੇ ਭਰਾਵਾਂ ਦੇ ਫੱਗਣ ਚੇਤ ਦੇ ਮਹੀਨੇ ਵਿੱਚ ਕਬੂਤਰ ਭੱਜ ਜਾਂਦੇ ਆ ਤੇ ਕਬੂਤਰ ਛੱਡਣ ਸਾਰ ਕਬੂਤਰ ਘਰੋਂ ਤੁਰ ਜਾਂਦੇ ਆ। ਤੇ ਬਈ ਅੱਜ ਆਪਾਂ ਗੱਲਬਾਤ ਕਰਾਂਗੇ ਉਹਨਾਂ ਵੀਰਾਂ ਦੇ ਲਈ। ਤੇ ਆਹ ਵੀਡੀਓ ਦੇਖੋ ਫਿਰ ਪੂਰੀ, ਅੱਜ ਤੋਂ ਬਾਅਦ ਕਦੇ ਤੁਹਾਡੇ ਕਬੂਤਰ ਨਹੀਂ ਭੱਜਣਗੇ ਫੱਗਣ ਚੇਤ ਦੇ ਮਹੀਨੇ 'ਚ ਵੀਰੇ। ਜਦੋਂ ਕਬੂਤਰ ਛੱਡੋਗੇ ਤੁਹਾਡੇ ਘਰੇ ਹੀ ਕਬੂਤਰ ਰਹਿਣਗੇ, ਕਦੇ ਵੀ ਤੁਹਾਡੇ ਕਬੂਤਰ ਨਹੀਂ ਗਵਾਚਣਗੇ। ਤੇ ਤੁਸੀਂ ਸਾਰੇ ਭਰਾ ਕੀ ਗਲਤੀਆਂ ਕਰਦੇ ਬਈ ਅੱਜ ਮੈਂ ਤੁਹਾਨੂੰ ਦੱਸਦਾ। ਤੇ ਆਪਾਂ ਮਾੜੇ ਕਬੂਤਰ ਛੱਡ ਲਗੇ ਅੰਦਰ ਤੇ ਫਿਰ ਬਾਈ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਆਪਣੇ ਕਿਉਂ ਕਬੂਤਰ ਭੱਜਦੇ ਆ ਫੱਗਣ ਚੇਤ ਦੇ ਮਹੀਨੇ 'ਚ ਘਰੋਂ। ਤੇ ਇਹਨਾਂ ਕਬੂਤਰਾਂ ਨੂੰ ਆਪਾਂ ਮਾੜਾ ਅੰਦਰ ਛੱਡ ਲਗੇ ਉੱਥੇ ਬਈ। ਤੇ ਸਾਰੇ ਭਰਾ ਆਹ ਕੰਮ ਜ਼ਰੂਰ ਕਰਿਆ ਕਰੋ ਬਈ, ਕਬੂਤਰਾਂ ਨੂੰ ਆਪਦੇ ਅੰਦਰ ਜ਼ਰੂਰ ਛੱਡਿਆ ਕਰੋ। ਜਿਵੇਂ ਹੁਣ ਵੇਖ ਲਓ ਤੁਹਾਡੇ ਸਾਹਮਣੇ ਬਈ ਆਪਾਂ ਵੀ ਛੱਡਣ ਲੱਗੇ ਅੰਦਰ। ਤੇ ਕਬੂਤਰਾਂ ਦੀਆਂ ਡਾਰੀਆਂ ਡੂਰੀਆਂ ਲਵਾ ਲਿਆ ਕਰੋ ਅੰਦਰ ਛੱਡ ਕੇ, ਕਿਉਂਕਿ ਬਈ ਹੁਣ ਆ ਗਿਆ ਸਿਆਲ। ਸਿੱਧੀ ਗੱਲ ਤੁਹਾਨੂੰ ਦੱਸੀਏ, ਹੁਣ ਆ ਗਿਆ ਬਈ ਸਿਆਲ ਤੇ ਸਿਆਲ ਦੇ ਵਿੱਚ ਹੁਣ ਆਪਣੇ ਕਬੂਤਰ ਤਾਂ ਉਡਾਏ ਨਹੀਂ ਜਾਣੇ। ਤੇ ਵੀਰੇ ਇਹਨਾਂ ਦੇ ਅੰਦਰ ਬੈਠਿਆਂ ਦੇ ਜੁੜ ਜਾਂਦੇ ਆ ਮੋਢੇ ਖੰਭ, ਤੇ ਮੁੜ ਕੇ ਆਪਾਂ ਨੂੰ ਗਾਂਹ ਗਰਮੀ 'ਚ ਜਦੋਂ ਕੱਢਦੇ ਆ ਤੇ ਇਹਨਾਂ ਨੂੰ ਉਡਾਉਣ 'ਚ ਆਪਾਂ ਨੂੰ ਆਉਂਦੀ ਆ ਦਿੱਕਤ ਤੇ ਪਰੇਸ਼ਾਨੀ। ਇਸ ਕਰਕੇ ਭਰਾ ਬਣ ਕੇ ਸਾਰੇ ਭਰਾ ਆਪੋ ਆਪਣੇ ਕਬੂਤਰਾਂ ਦੀਆਂ ਉਡਾਰੀਆਂ ਜ਼ਰੂਰ ਲਵਾਇਆ ਕਰੋ ਤੇ ਇਹਨਾਂ ਨੂੰ ਉਡਾਇਆ ਕਰੋ ਅੰਦਰ, ਕਿਸੇ ਅੰਦਰ ਛੱਡ ਲਿਆ ਕਰੋ ਵੱਡੇ। ਹੁਣ ਆਪਾਂ ਵੀ ਬਈ ਅੰਦਰ ਛੱਡਣ ਲੱਗੇ ਹਾਂ ਤੇ ਇਹਨਾਂ ਦੀਆਂ ਲਵਾਉਂਦੇ ਆਪਾਂ ਡਾਰਾਂ, ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਵੀ ਆਪਣੇ ਕਬੂਤਰ ਫੱਗਣ ਚੇਤ ਦੇ ਮਹੀਨੇ 'ਚ ਕਿਉਂ ਭੱਜਦੇ ਆ। ਤੇ ਜੇ ਤੁਸੀਂ ਸਾਰੇ ਭਰਾ ਚਾਹੁੰਦੇ ਤੁਹਾਡੇ ਕਬੂਤਰ ਫੱਗਣ ਚੇਤ ਦੇ ਮਹੀਨੇ 'ਚ ਨਾ ਭੱਜਣ ਤਾਂ ਬਈ ਆਹ ਵੀਡੀਓ ਜ਼ਰੂਰ ਦੇਖਿਓ। ਲਓ ਬਾਈ, ਕਬੂਤਰ ਆਪਾਂ ਛੱਡ ਤੇ ਆਪਣੇ ਅੰਦਰ। ਤੇ ਬਈ ਪਹਿਲੀ ਸਭ ਤੋਂ ਪਹਿਲੀ ਗੱਲ, ਜਿਹੜੇ ਭਰਾਵਾਂ ਦੇ ਕਬੂਤਰ ਉਡਾਏ ਦਸ ਫਰ ਸਾਫ਼ ਕਰਕੇ ਜਾਂ ਦੂਜੀ ਤੀਜੀ ਕਲੀ ਦੇ ਬੱਚੇ, ਚੌਥੀ ਪੰਜਵੀਂ ਕਲੀ ਦੇ ਬੱਚੇ ਵੀਰੇ, ਪੰਜਵੀਂ ਛੇਵੀਂ ਸੱਤਵੀਂ ਕਲੀ ਦੇ ਬੱਚੇ ਸਿੱਧੇ ਕਰਕੇ ਅੰਦਰ ਤਾੜੇ ਹੋਏ, ਚਲੋ ਵਧੀਆ ਗੱਲ ਆ, ਬੰਦ ਕਰ ਲਏ, ਬਹੁਤ ਵਧੀਆ ਗੱਲ ਆ ਬਈ। ਤੇ ਉਹਨਾਂ ਕਬੂਤਰਾਂ ਦੇ ਵੀ ਅੰਦਰ ਛੱਡ ਕੇ ਡਾਰੀਆਂ ਲਵਾ ਲਿਆ ਕਰੋ। ਤੇ ਬਾਕੀ ਵੀਰੇ ਵੀਰੇ ਬੱਚੇ ਹੈਗੇ ਆਪਣੇ ਜ਼ੀਰੋ ਕਲੀ ਤੋਂ ਲੈ ਕੇ ਤੀਜੀ ਚੌਥੀ ਕਲੀ ਤੱਕ, ਉਹਨਾਂ ਬੱਚਿਆਂ ਦੀਆਂ ਵੀ ਵੀਰੇ ਅੰਦਰ ਛੱਡ ਕੇ ਹਫ਼ਤੇ 'ਚ ਦੋ ਵਾਰੀ ਡਾਰੀਆਂ ਜ਼ਰੂਰ ਲਵਾਇਆ ਕਰੋ। ਕਿਉਂਕਿ ਵੀਰੇ ਜੇ ਆਪਾਂ ਇਹਨਾਂ ਦੀਆਂ ਡਾਰੀਆਂ ਹਫ਼ਤੇ 'ਚ ਦੋ ਦੋ ਵਾਰ ਲਵਾਉਂਦੇ ਰਿਹਾ ਕਰਾਂਗੇ, ਦੋ ਦਿਨ ਪੱਕੇ ਰੱਖ ਲਓ, ਸੋਮਵਾਰ ਅਤੇ ਮੰਗਲਵਾਰ, ਆ ਸੌਰੀ ਸ਼ੁੱਕਰਵਾਰ ਅਤੇ ਸੋਮਵਾਰ, ਇਹਨਾਂ ਦੋਵਾਂ ਦਿਨਾਂ 'ਚ ਕਬੂਤਰਾਂ ਦੀਆਂ ਦਸ ਪੰਦਰਾਂ ਮਿੰਟ ਅੰਦਰ ਛੱਡ ਕੇ ਡਾਰੀਆਂ ਜ਼ਰੂਰ ਲਵਾਇਆ ਕਰੋ, ਜਿਵੇਂ ਆਪਾਂ ਡਾਰੀਆਂ ਲਵਾਉਣ ਲੱਗੇ ਹਾਂ। ਕਿਉਂਕਿ ਇਹਦੇ ਨਾਲ ਵੀਰੇ ਫਿਰ ਫਿਰ ਪਤਾ ਕੀ ਹੁੰਦਾ, ਆਪਾਂ ਨੂੰ ਅਗਾਂਹ ਗਰਮੀ 'ਚ ਕਬੂਤਰ ਕੱਢਣੇ ਜਦੋਂ ਕੱਢਦੇ ਹਾਂ ਅਤੇ ਉਡਾਉਣੇ ਸੌਖੇ ਹੋ ਜਾਂਦੇ ਆ ਵੀਰੇ। ਉਵੇਂ ਫਿਰ ਕਬੂਤਰ ਜਿਵੇਂ ਮੰਨ ਲਓ ਹੁਣ ਆਪਾਂ ਇੱਕ ਵਾਰੀ ਤਾੜ ਕੇ ਅੰਦਰ ਬੰਦ ਕਰ ਲਏ ਅਤੇ ਬਈ ਕਬੂਤਰ ਫਿਰ ਨਾ ਇਹ ਸਿੱਧੇ ਕਰਨੇ ਬਹੁਤ ਔਖੇ ਹੋ ਜਾਂਦੇ ਯਾਰ, ਮਗਰੋਂ ਛੇਤੀ ਉੱਡਦੇ ਨਹੀਂ, ਤੰਗ ਬਹੁਤ ਕਰਦੇ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ ਗਏ। ਅਤੇ ਐਂ ਬਈ ਫਿਰ ਉੱਡਦੇ ਰਹਿੰਦੇ ਅੰਦਰ, ਉਡਾਰੀਆਂ ਮਾਰਦੇ ਰਹਿੰਦੇ ਆ। ਆਪਾਂ ਤਾਂ ਬਈ ਤੁਹਾਨੂੰ ਸਿੱਧੀ ਗੱਲ ਹਫ਼ਤੇ 'ਚ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਉਡਾਰੀਆਂ ਲਵਾ ਦਈਦੀਆਂ ਕਬੂਤਰਾਂ ਦੀਆਂ, ਦਸ ਦਸ ਪੰਦਰਾਂ ਪੰਦਰਾਂ ਮਿੰਟ। ਇਹਦੇ ਨਾਲ ਕਬੂਤਰ ਵਧੀਆ ਉੱਡਦੇ ਰਹਿੰਦੇ ਬਈ, ਅਤੇ ਫਿਰ ਅਗਾਂਹ ਕੱਢਣੇ ਕਬੂਤਰ ਸੌਖੇ ਹੋ ਜਾਂਦੇ ਆ। ਅਤੇ ਜੇ ਨਾ ਉਡਾਰੀਆਂ ਲਵਾਈਏ ਤਾਂ ਫਿਰ ਕਬੂਤਰ ਇਹ ਜਾਮ ਜਿਹੇ ਹੋ ਜਾਂਦੇ ਬਈ, ਫਿਰ ਤੰਗ ਬਹੁਤ ਕਰਦੇ, ਛੇਤੀ ਉੱਡਦੇ ਨਹੀਂ। ਆਹ ਦੇਖ ਲਓ ਤੁਹਾਡੇ ਸਾਹਮਣੇ ਆਪਾਂ ਇਹਨਾਂ ਦੀਆਂ ਲਵਾਉਣੀਆਂ ਹੁਣ ਉਡਾਰੀਆਂ। ਐਂ ਜ਼ਰੂਰ ਡਾਰਾਂ ਡੂਰਾਂ ਵੀਰੇ ਇਹਨਾਂ ਦੀਆਂ ਲਵਾਇਆ ਕਰੋ ਯਾਰ, ਕਿਉਂਕਿ ਫਿਰ ਕੱਢਣੇ ਸੌਖੇ ਹੋ ਜਾਂਦੇ ਆ, ਗਰਮੀ 'ਚ ਵਧੀਆ ਰਹਿਣਗੇ। ਅਤੇ ਜੇ ਆਪਾਂ ਇਹਨਾਂ ਦੀਆਂ ਡਾਰਾਂ ਨਾ ਲਾਈਆਂ, ਇਹਨਾਂ ਦੇ ਜੁੜ ਜਾਣੇ ਬਈ ਖੰਭ ਅਤੇ ਇਹ ਨਹੀਂ ਉੱਡਣੇ, ਮੁੜ ਕੇ ਉਡਾਉਣੇ ਬੜੇ ਔਖੇ ਹੋ ਜਾਣੇ ਆ। ਅਤੇ ਵੀਰੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਫੱਗਣ ਦੇ ਮਹੀਨੇ ਵਿੱਚ ਆਪਣੇ ਕਬੂਤਰ ਕਿਉਂ ਗਵਾਚਦੇ ਆ। ਬਈ ਆਪਾਂ ਫੱਗਣ ਦੇ ਮਹੀਨੇ 'ਚ, ਚੜ੍ਹੇ ਫੱਗਣ ਤੋਂ ਆਪਾਂ ਕਬੂਤਰ ਕੱਢਣੇ ਸ਼ੁਰੂ ਕਰ ਦਿੰਦੇ ਹਾਂ। ਉਹ ਮਹੀਨਿਆਂ 'ਚ ਵੀਰੇ ਇੱਕ ਤਾਂ ਲਗੜ ਪੈਂਦੀ ਆ, ਲਗੜ ਫੜ ਕੇ ਲੈ ਜਾਂਦੀ ਆ, ਲਗੜ ਨਹੀਂ ਛੱਡਦੀ। ਅਤੇ ਜੇ ਲਗੜ ਨਾ ਛੱਡ ਲਗੜ ਤੋਂ ਬਚ ਜਾਂਦੇ ਆ ਅਤੇ ਵੀਰੇ ਉਹ ਮਹੀਨੇ ਇਹੋ ਜਿਹੇ ਹੁੰਦੇ, ਉਹ 'ਚ ਕਬੂਤਰ ਗਵਾਚਦੇ ਹੀ ਗਵਾਚਦੇ, ਜਿੱਦੇ ਮਰਜ਼ੀ ਹੋਣ। ਫੱਗਣ ਅਤੇ ਚੇਤ ਦੇ ਦੋ ਮਹੀਨਿਆਂ 'ਚ ਕਬੂਤਰ ਗਵਾਚਣੇ ਹੀ ਗਵਾਚਣੇ। ਭਲਾ ਜਿੱਡਾ ਕੋਈ ਵੱਡਾ ਮਰਜ਼ੀ ਖਿਡਾਰੀ ਆ ਜਿਹੜਾ ਕਹਿੰਦਾ ਮੇਰੇ ਕਬੂਤਰ ਕਦੇ ਨਹੀਂ ਭੱਜਦੇ, ਘਰੋਂ ਨਹੀਂ ਭੱਜਦੇ, ਕਿਤੇ ਨਹੀਂ ਜਾਂਦੇ, ਵੀਰੇ ਉਹ ਬੰਦਿਆਂ ਦੇ ਕਬੂਤਰ ਵੀ ਗਵਾਚਦੇ ਹੀ ਗਵਾਚਦੇ ਆ। ਵੀਰੇ ਮੈਂ ਦੋ ਸੌ 'ਚੋਂ ਸੌ ਕੀ ਦੋ ਸੌ 'ਚੋਂ ਦੋ ਸੌ ਪਰਸੈਂਟ ਗਰੰਟੀ ਦਿੰਦਾ, ਮੈਂ ਜਿੱਥੇ ਬੱਚੇ ਛੱਡ ਦੂੰ ਉੱਥੋਂ ਪਿੰਡ ਨਹੀਂ ਛੱਡਦੇ। ਪਰ ਜੇ ਉਹ ਫੱਗਣ ਚੇਤ ਦੇ ਮਹੀਨੇ 'ਚ ਮੈਂ ਬੱਚੇ ਕੱਢ ਲਏ ਨਾ, ਅਤੇ ਮੇਰੇ ਕਬੂਤਰ ਵੀ ਖੜ੍ਹਨੇ ਨਹੀਂ, ਭੱਜ ਜਾਣਗੇ ਘਰੋਂ। ਉਹ ਦੋ ਮਹੀਨੇ ਇਹੋ ਜਿਹੇ ਹੁੰਦੇ ਆ ਵੀਰੇ, ਉਹਨਾਂ ਦੋ ਮਹੀਨਿਆਂ 'ਚ ਆਪਾਂ ਨੂੰ ਕਬੂਤਰ ਬਚਾ ਕੇ ਰੱਖਣੇ ਪੈਂਦੇ ਆ ਘਰੇ ਅਤੇ ਭਰਾ ਬਣ ਕੇ। ਉਹਨਾਂ ਦੋਵਾਂ ਮਹੀਨਿਆਂ 'ਚ ਤੁਸੀਂ ਇਉਂ ਕਰਿਆ ਕਰੋ, ਜਿਹੜੇ ਭਰਾਵਾਂ ਦੇ ਕਬੂਤਰ ਕੱਟ ਕੀਤੇ ਹੁੰਦੇ ਆ, ਉਹ ਵੀਰੇ ਪਹਿਲਾਂ ਫੱਗਣ ਚੜ੍ਹੇ ਫੱਗਣ ਹੀ ਆਹ ਚਾਰ ਚਾਰ ਕਲੀਆਂ ਖਿੱਚ ਦਿਆ ਕਰੋ ਕੰਨੀਆਂ ਇਹਨਾਂ ਦੀਆਂ, ਜਿਵੇਂ ਸਾਈਡ ਵਾਲੀਆਂ ਲੰਮੀਆਂ ਕੰਨੀਆਂ, ਚਾਰ ਚਾਰ ਪੰਜ ਪੰਜ ਕੰਨੀਆਂ ਖਿੱਚ ਦਿਆ ਕਰੋ। ਅਤੇ ਜਦੋਂ ਫੱਗਣ ਹੋ ਗਿਆ ਵੀਹ ਕੁ ਪੰਦਰਾਂ ਵੀਹ ਕੁ ਫੱਗਣ ਹੋ ਗਿਆ ਪੱਚੀ, ਇਹ ਖੰਭ ਇੰਨੇ ਇੰਨੇ ਨਿਕਲੇ ਕੰਨੀਆਂ ਵਾਲੇ, ਮਗਰੋਂ ਦੂਜੇ ਖੰਭ ਖਿੱਚ ਦਿਆ ਕਰੋ ਬਈ ਆਹ ਅੰਦਰਲੇ ਵੀ ਜਿਹੜੇ ਮੁੜਵੇਂ ਖੰਭ। ਅਤੇ ਚੇਤ ਦੇ ਮਹੀਨੇ ਤੀਕਰ ਵੀਰੇ ਪੂਰੇ ਬੱਚੇ ਹੋ ਜਾਂਦੇ ਆ, ਪੂਰੇ ਕਬੂਤਰ ਦਸ ਫਰ ਸਾਫ਼, ਜਿੰਨਾ ਭਰਾਵਾਂ ਦੇ ਕੱਟ ਕੀਤੇ ਹੋਏ ਆ। ਜਿਨ੍ਹਾਂ ਦੇ ਕੈਂ ਕੱਟ ਨਹੀਂ ਕੀਤੇ ਆ, ਸਾਰਾ ਵੱਡੇ ਅੰਦਰ ਆ ਜਾਂ ਵੱਡੇ ਜਾਲ ਜੋ ਲੱਗੋ ਉਹਨਾਂ ਦਾ ਤਾਂ ਵਧੀਆ, ਅਤੇ ਜਿਨ੍ਹਾਂ ਨੇ ਕੱਟ ਕੀਤੇ ਉਹ ਭਰਾ ਵੀਰੇ ਇਹ ਕੰਮ ਜ਼ਰੂਰ ਕਰ ਦਿਆ ਕਰੋ। ਅਤੇ ਫੱਗਣ ਦੇ ਮਹੀਨੇ 'ਚ ਚੌਥੀਆਂ ਚੌਥੀਆਂ ਸਾਰੀਆਂ ਵੀਰੇ ਕੰਨੀਆਂ ਖਿੱਚ ਦਿਆ ਕਰੋ ਚੜ੍ਹੇ ਫੱਗਣ, ਅਤੇ ਵੀਹ ਪੱਚੀ ਵਿਸਾਖ ਤੇ ਫੱਗਣ 'ਤੇ ਜਾ ਕੇ ਆਹ ਅੰਦਰਲੇ ਖੰਭ ਖਿੱਚ ਦਿਆ ਕਰੋ ਬਈ ਇਹਦੇ, ਜਿਵੇਂ ਮੰਨ ਲਓ ਆਹ ਅੰਦਰਲੇ ਖੰਭ ਆਹ ਆਹ ਛੋਟੇ ਇਹ ਖਿੱਚ ਦਿਆ ਕਰੋ। ਅਤੇ ਵੀਰੇ ਵਿਸਾਖ ਤੱਕ, ਫੱਗਣ ਤੋਂ ਚੇਤ ਵਿੱਚ ਵਿੱਚ ਐਨ ਕਬੂਤਰ ਦਸ ਫਰ ਸਾਫ਼ ਹੋ ਜਾਂਦੇ ਫੁੱਲ, ਫਿਰ ਚੇਤ 'ਚ ਉਡਾਉਣੇ ਵੀ ਸੌਖੇ ਹੁੰਦੇ ਆ। ਅਤੇ ਚੇਤ ਦੇ ਮਹੀਨੇ 'ਚ ਕਬੂਤਰ ਆਪਣੇ ਗਵਾਚਦੇ ਵੀ ਨਹੀਂ, ਅਤੇ ਆਹ ਸੋਰੀ ਵਿਸਾਖ ਦੇ ਮਹੀਨੇ 'ਚ ਆਪਣੇ ਕਬੂਤਰ ਗਵਾਚਦੇ ਵੀ ਨਹੀਂ। ਅਤੇ ਫੱਗਣ ਅਤੇ ਚੇਤ ਇਹਨਾਂ ਦੋਵਾਂ ਮਹੀਨਿਆਂ 'ਚ ਆਪਣੇ ਕਬੂਤਰ ਗਵਾਚਣੇ ਹੀ ਗਵਾਚਣੇ। ਇਹਨਾਂ ਦੋਵਾਂ ਮਹੀਨਿਆਂ 'ਚ ਕਬੂਤਰ ਕੱਢਣੇ ਬੰਦ ਕਰ ਦਿਓ। ਕਬੂਤਰਾਂ ਨੂੰ ਉਦੋਂ ਵੀਰੇ ਧੁੱਪਾਂ ਧਾਪਾਂ ਲਵਾਓ, ਖੰਭ ਖਿੱਚ ਦਿਓ ਕਬੂਤਰਾਂ ਨੂੰ, ਜਾਲ ਦੇ ਵਿੱਚ ਪਾ ਕੇ ਧੁੱਪਾਂ ਲਵਾ ਲਿਆ ਕਰੋ, ਗੁੜ ਗੁੜ ਦੇ ਕੇ ਐਨ ਕਬੂਤਰਾਂ ਨੂੰ ਧੁੱਪੇ ਬਿਠਾਇਆ ਕਰੋ, ਕਬੂਤਰਾਂ ਦੇ ਹੱਡ ਪੈਰ ਖੁੱਲ੍ਹਣ ਪੂਰੇ, ਕਬੂਤਰ ਐਨ ਵਧੀਆ ਬਣਨ। ਅਤੇ ਕਬੂਤਰ ਉਹਨਾਂ ਦੋਵਾਂ ਮਹੀਨਿਆਂ 'ਚ ਉਡਾਉਣੇ ਬੰਦ ਕਰ ਦਿਓ ਬਈ। ਜੇ ਉਡਾਉਣੇ ਬੰਦ ਕਰ ਦਿਓਗੇ ਤਾਂ ਵਧੀਆ ਰਹੋਗੇ ਬਈ, ਨਹੀਂ ਫਿਰ ਕਬੂਤਰ ਗਵਾਚੇ ਤਾਂ ਹੈਗੇ ਆ ਬਈ, ਗਵਾਚਦੇ ਆਪਦੀ ਗਲਤੀ ਨਾਲ ਹੀ ਆ। ਕਬੂਤਰ ਨਹੀਂ ਮਾੜੇ ਹੁੰਦੇ, ਕਬੂਤਰ ਆਪਦੀ ਗਲਤੀਆਂ ਨਾਲ ਹੀ ਗਵਾਚਦੇ ਬਈ। ਬਸ ਐਂ ਡਾਰਾ ਡੂਰਾ ਜ਼ਰੂਰ ਲਵਾ ਲਿਆ ਕਰੋ ਭਰਾ। ਕਾ ਬਹਿ ਗਿਆ ਉਹ ਚੱਲ। ਤੇ ਬਾਕੀ ਬਈ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਜਲਦੀ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰੇ ਭਰਾ ਹੱਸਦੇ ਵਸਦੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰ ਲਿਓ ਬਈ। ਤੇ ਫੱਗਣ ਦੇ ਮਹੀਨੇ 'ਚ ਗਲਤੀਆਂ ਕਰਨੀਆਂ ਬਈ ਛੱਡ ਦਿਓ, ਫੱਗਣ ਤੇ ਚੇਤ ਤੇ ਵਿਸਾਖ 'ਚ ਕੱਢਣੇ ਕਬੂਤਰ ਸ਼ੁਰੂ ਕਰੋ। ਤੇ ਇਹਨਾਂ ਫ ਦੋਵਾਂ ਮਹੀਨਿਆਂ 'ਚ ਫੱਗਣ ਤੇ ਚੇਤ 'ਚ ਵੀਰੇ ਧੁੱਪਾਂ ਧਾਪਾਂ ਲਵਾਓ ਕਬੂਤਰਾਂ ਨੂੰ। ਤੇ ਕਬੂਤਰਾਂ ਦੇ ਜਿਨ੍ਹਾਂ ਨੇ ਖੰਭ ਖੁੰਭ ਪੱਟੇ ਆ, ਉਹ ਕੰਨਿਆਂ ਕੁੰਨਿਆਂ ਵਾਲੇ ਆ, ਜਿਵੇਂ ਸਾਈਡਾਂ ਵਾਲੇ ਆਹ ਆਹ ਖੰਭ ਪੱਟ ਦਿਓ ਵੀਰੇ ਚਾਰ ਚਾਰ ਪੰਜ ਪੰਜ, ਤੇ ਜਦੋਂ ਇਹ ਵਾਹਵਾ ਹੋ ਗਏ ਉਦੋਂ ਬਾਅਦ ਆਹ ਖੰਭ ਪੱਟ ਦਿਓ ਤੇ ਵਿਸਾਖ ਤੀਕਰੇ ਪੂਰੇ ਹੋ ਜਾਣਗੇ ਦਸ ਪਰ ਸਾਫ, ਫਿਰ ਉੱਡਣ 'ਚ ਵੀ ਵਧੀਆ ਰਹਿਣਗੇ। ਤੇ ਵੀਰੇ ਇੱਕ ਕਬੂਤਰਾਂ ਨੂੰ ਛੱਡ ਕੇ ਹਫ਼ਤੇ 'ਚ ਦੋ ਵਾਰੀ ਜ਼ਰੂਰ ਡਾਰਾ ਡੂਰਾ ਲਵਾ ਦਿਆ ਕਰੋ। ਇੰਨੇ ਨਾਲ ਕਬੂਤਰ ਫਿਰ ਵੀਰੇ ਸੌਖੇ ਰਹਿੰਦੇ ਆ ਤੇ ਉਵੇਂ ਨਹੀਂ ਖੁੱਡਿਆਂ ਦੇ ਵਿੱਚ ਜਾਮ ਹੋ ਜਾਂਦੇ ਆ, ਹੱਡ ਹੁੱਡ ਇਹਨਾਂ ਦੇ ਜੁੜ ਜਾਂਦੇ, ਫਿਰ ਗਾਂਹ ਕੱਢਣੇ ਬਹੁਤ ਔਖੇ ਹੁੰਦੇ ਆ। ਚਲੋ ਜੀ, ਮਿਲਦੇ ਆ ਜਲਦੀ ਫਿਰ ਇੱਕ ਨਵੇਂ ਬਲੌਗ 'ਚ।